ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਬਾਹਲਾ ਸਮਾਂ ਨਾ ਲੈਂਦੇ ਹੋਏ ਆਪਾਂ ਵਲੌਗ ਸਟਾਰਟ ਕਰੀਏ। ਬੁਟੀਕ ਤੇ ਪਹੁੰਚ ਗਏ ਸੀਗੇ ਤੇ ਤਬੀਅਤ ਅੱਜ ਬਹੁਤ ਲੋ ਲੋ ਫੀਲ ਹੋ ਰਿਹਾ। ਪਤਾ ਨਹੀਂ ਕੀ ਹੋ ਜਾਂਦਾ ਮੇਰਾ, ਹਰ ਰੋਜ਼ ਹੀ ਸਿਰ ਦੁਖਣ ਲੱਗ ਜਾਂਦਾ, ਪਤਾ ਨਹੀਂ ਨਜ਼ਰ ਲੱਗ ਗਈ। ਕੋਈ ਦੱਸੋ ਯਾਰ ਕੀ ਕੀਤਾ ਜਾਵੇ ਨਜ਼ਰ ਤੋਂ। ਨਜ਼ਰ ਲੱਗ ਗਈ ਮੈਨੂੰ, ਸਿਰ ਦੁਖਣ ਲੱਗ ਜਾਂਦਾ ਮੇਰਾ, ਘਬਰਾਹਟ ਹੋਣ ਲੱਗ ਜਾਂਦੀ ਆ, ਮੂੰਹ ਪੱਕਿਆ ਪਿਆ ਇੰਨਾ ਜ਼ਿਆਦਾ। ਇੱਧਰ ਦੇਖੋ, ਸਾਡੀ ਅੱਜ ਬੁਟੀਕ ਤੇ ਛੋਟੇ ਛੋਟੇ ਬੱਚੇ ਆਏ ਨੇ। ਜੂੜੇ ਵਾਲਾ ਬੱਚਾ ਆਇਆ ਗਾ, ਇਕੱਠਾ ਸਾਡੀ ਬੁਟੀਕ ਤੇ ਅੱਜ ਪੂਰਾ। ਲਓ ਬਈ ਗਾਇਸ, ਹੁਣ ਪਹਿਲਾਂ ਮੈਂ ਭੇਜ ਰਹੀ ਸੀ ਇਕੱਲੀ ਜਸ਼ਨ ਨੂੰ। ਜਸ਼ਨ ਕਹਿੰਦੀ ਵੀ ਦੀਦੀ ਤੁਸੀਂ ਚੱਲੋ ਮੇਰੇ ਨਾਲ। ਹੁਣ ਆਪਾਂ ਡਾਈ ਵਾਲਾ ਕੰਮ ਫਿਨਿਸ਼ ਕਰੀਏ। ਮੂਹਰੇ ਰੱਖ ਲੈਣਾ ਇੱਥੇ, ਹਾਂ ਇੱਥੇ ਰੱਖ ਲਾ, ਇੱਥੇ ਰੱਖ ਲੈ। ਜਸ਼ਨ ਚਲਾਊਗੀ ਅੱਜ ਸਕੂਟੀ।
ਜਿਹੜੇ ਕਿ ਮੈਂ ਜ਼ਿੰਮੇਵਾਰ ਨਹੀਂ ਤੁਹਾਡੀ।
ਲੈ ਲੈ, ਹੈਵੀ ਡਰਾਈਵਰ ਆਪਾਂ। ਆਪਾਂ ਉਹ ਡਰਾਈਵਰ ਨਹੀਂ ਹੈਗੇ ਜਿਹੜੇ ਪੈਰਾਂ ਨਾਲ ਸਕੂਟੀ ਰੋਕਦੇ ਆ। ਅਸੀਂ ਪੈਰਾਂ ਨਾਲ ਸਕੂਟੀ ਨਹੀਂ ਰੋਕਦੇ, ਅਸੀਂ ਬ੍ਰੇਕਾਂ ਨਾਲ ਹੀ ਰੋਕਦੇ। ਨਾਲੇ ਮੈਂ ਦਵਾਈ ਲਿਆਉਂਗੀ। ਇਹ ਕਹਿੰਦੀ ਦੀਦੀ ਅੱਜ ਤਾਂ ਤੁਸੀਂ ਚੱਲੋ ਮੇਰੇ ਨਾਲ। ਮੈਂ ਕਿਹਾ ਠੀਕ ਹੈ ਭਾਈ, ਆਪਾਂ ਚੱਲ ਜਾਂਦੇ ਤੇਰੇ ਨਾਲ। ਚਲੋ ਜੀ, ਇਹ ਖਿੱਚ ਦੋ ਕੇਰਾਂ ਗੱਡੀ। ਜਦੋਂ ਤਬੀਅਤ ਨਾਜ਼ੁਕ ਹੋਵੇ ਨਾ, ਫਿਰ ਕੰਮ ਕਰਨ ਨੂੰ ਜੀ ਵੀ ਨਹੀਂ ਕਰਦਾ। ਓ ਬਈ ਗਾਇਸ, ਲਾਈਨਿੰਗਾਂ ਲੈ ਆਏ ਅਸੀਂ, ਸਮਾਨ ਦੇ ਆਏ ਡਾਈ ਵਾਲੇ ਨੂੰ ਸਾਰਾ। ਹੁਣ ਅਸੀਂ ਚੱਲੇ ਆ ਵਾਪਸ ਬੁਟੀਕ ਤੇ, ਸਮਾਨ ਬਹੁਤ ਹੋ ਗਿਆ। ਹਾਂਜੀ, ਤਾਂ ਆਪਾਂ ਲਾਈਨਿੰਗਾਂ ਵਗੈਰਾ ਲਿਆਉਣੀਆਂ ਸੀ, ਉਹ ਲੈ ਆਏ। ਤੇ ਇੱਕ ਤੁਹਾਡੇ ਲਈ ਹੋਰ ਖੁਸ਼ਖਬਰੀ ਆ ਵੀ ਜਿੱਦਾਂ ਤੁਸੀਂ ਜਾਗੋ ਵਾਲਾ ਸੂਟ ਉਹਨੂੰ ਇੰਨਾ ਪਿਆਰ ਦਿੱਤਾ ਤੁਸੀਂ ਹੱਦ ਤੋਂ ਜ਼ਿਆਦਾ, ਉਸ ਤਰ੍ਹਾਂ ਦੇ ਹੀ ਬਹੁਤ ਸਾਰੇ ਪੀਸ ਮੇਰੇ ਕੋਲ ਬਣ ਰਹੇ ਨੇ ਉਨੇ ਕੁ ਪ੍ਰਾਈਸ ਦੇ, ਹੈਵੀ ਪੀਸ ਵੀ, ਲਾਈਟ ਪੀਸ ਵੀ, ਠੀਕ ਹੈ, ਵਧੀਆ ਫੈਬਰਿਕ ਤੇ ਵਧੀਆ ਕੁਆਲਿਟੀ ਦੇ ਵਿੱਚ, ਠੀਕ ਹੈ। ਜਲਦੀ ਆਪਾਂ ਤੁਹਾਡੇ ਰੂਬਰੂ ਲੈ ਕੇ ਆਵਾਂਗੇ ਸਾਰੇ ਪੀਸ। ਤੇ ਬਈ ਬਹੁਤ ਸ਼ਰਾਰਤੀ ਹੋ ਗਿਆ, ਦੇਖੋ ਇਹ ਮੇਰੇ ਵਾਲ ਪੱਟ ਰਿਹਾ ਹੈਗਾ। ਗੰਦਾ ਬੱਚਾ, ਗੰਦਾ ਬੇਬੀ ਹੈ ਇਹ ਬਣ ਗਿਆ ਅੱਜ। ਅੱਜ ਇਹ ਫੁੱਲ ਗੰਦਾ ਬੱਚਾ ਬਣ ਰਿਹਾ, ਫੁੱਲ ਸ਼ਰਾਰਤਾਂ ਕਰ ਰਿਹਾ। ਆਹ ਦੇਖੋ ਦੇਖੋ ਦੇਖੋ, ਦੇਖੀ ਚੱਲੋ ਤੁਸੀਂ, ਦੇਖੋ ਇਹ ਆ ਊ ਪੁੱਤ ਏਡਾ ਭੋਲਾ ਨਹੀਂ ਹੈਗਾ। ਸਿਮਰਨ ਆਈ ਪੁੱਤ ਮਾੜਾ ਜਿਹਾ ਆਈ ਆਈ ਓਏ ਓਏ ਜੀਭ ਕੱਢ। ਓ ਬਈ ਗਾਇਸ, ਜਿੰਨਾ ਟਾਈਮ ਮੈਂ ਸਿਰ ਨਾ ਬੰਨਾਂ ਪ੍ਰੋਪਰ ਤਰੀਕੇ ਨਾਲ, ਓਨਾ ਟਾਈਮ ਮੇਰਾ ਸਿਰ ਦੁਖਣੋਂ ਹਟਦਾ ਨੀ। ਚੱਕਰ ਹੀ ਇਹ ਆ। ਇਹ ਤੇ ਲਵਾ ਦਿਓ ਬਈ ਲੈਸ, ਇਹ ਤੇ ਲਵਾ ਦਿਓ ਲੈਸ, ਇਹ ਤੇ ਲਵਾ ਦਿਓ ਪਹਿਲਾਂ ਲੈਸ, ਇਹ ਤੇ ਲਾਓ ਪਹਿਲਾਂ, ਬਾਕੀ ਕੰਮ ਬਾਅਦ ਚ, ਪਹਿਲਾਂ ਇਹ ਜ਼ਰੂਰੀ ਹੈ। ਪਲੀਜ਼ ਰਿਕੁਐਸਟ ਹੀ ਆ।
ਪਹਿਰਾਵਾ ਕਰ ਲਿਆ ਚੇਂਜ, ਮੈਂ ਸੂਟ ਪਾ ਲਿਆ ਆਪਦਾ ਪੁਰਾਣਾ ਚੱਕ ਕੇ ਅੱਜ। ਵਧੀਆ ਲੱਗਿਆ ਮੈਨੂੰ, ਸੋਹਣਾ ਲੱਗ ਰਿਹਾ ਹੈ ਨਾ, ਸਿੰਪਲ ਜਿਹਾ ਵਿਦਆਊਟ ਦੁਪੱਟਾ। ਜੁਝਾਰ ਨੇ ਵੀ ਚੇਂਜ ਕਰ ਲਿਆ। ਜੁਝਾਰ ਦੇ ਪਾਪਾ ਵੀ ਆ ਗਏ। ਜੁਝਾਰ ਦੇ ਪਾਪਾ ਨੂੰ ਇੰਨੀ ਕਾਹਲੀ ਹੋਈ ਪਈ ਆ ਵੀ ਜਲਦੀ ਜਲਦੀ ਚੱਲੋ, ਕਿਉਂਕਿ ਇਹ ਦੋ ਮੈਚ ਜਿੱਤ ਗਏ ਇਹਨਾਂ ਦੀ ਟੀਮ। ਇਹਨਾਂ ਨੂੰ ਆਇਆ ਵੀ ਅਗਲੇ ਮੈਚ ਮੈਂ ਖੇਡਾਂ ਜਾ ਕੇ। ਚਲਿਏ ਫਿਰ, ਦੇਖੋ ਚਲੋ ਫਿਰ ਸਮਾਨ ਰੱਖਦੇ ਆ। ਅੱਜ ਵੈਸੇ ਵੀ ਦੁਸਹਿਰਾ, ਪਹਿਲਾਂ ਜਾਂਦੇ ਆ ਘਰੇ, ਅੱਜ ਟਾਈਮ ਹੋ ਗਿਆ ਜਾਣ ਦਾ ਸਾਡਾ। ਟੀਮਾਂ ਬੈਠ ਚੁੱਕੀਆਂ ਨੇ ਆਪਣੀਆਂ ਗੱਡੀ 'ਚ, ਅਸੀਂ ਰਹਿ ਗਏ। ਮੈਂ ਕਿਹਾ ਸਾਡੀਆਂ ਟੀਮਾਂ ਬੈਠ ਚੁੱਕੀਆਂ ਨੇ ਗੱਡੀ 'ਚ। ਯਾਰ ਕੋਈ ਸਪੈਸੀਫਿਕ ਚੀਜ਼ ਬਣਾਈਏ ਅੱਜ ਦੁਸਹਿਰਾ ਦਾ?
ਕੀ ਬਣਾਉਣਾ?
ਹੱਥ ਖਾਣੇ 'ਚ ਕੁਝ ਵਧੀਆ ਚੀਜ਼ ਬਣਾ ਲੈਂਦੇ ਆ ਸੋਚ ਕੇ, ਹਨਾ, ਕੋਈ ਰੈਸਪੀ ਨਿਊ ਦੇਖਦੇ ਆ।
ਦੇਖ ਲੈ ਕੀ ਬਣਾਉਣਾ।
ਚਲੋ ਘਰੇ ਜਾ ਕੇ ਸੋਚਦੇ ਆ, ਸਲਾਹ ਕਰਦੀ ਆ ਜਠਾਣੀ ਜੀ ਨਾਲ, ਫੇਰ ਬਣਾਉਣੇ ਆ। ਦੋਨੇ ਦਰਾਣੀ ਜਠਾਣੀ ਅੱਜ ਕੁਕਿੰਗ ਕਰਾਂਗੀਆਂ, ਸੋਚ ਕੇ ਆਈਡੀਆ ਕੋਈ ਕੁਛ ਲੈ ਜਾਣੇ। ਪੁੱਛਾਂ ਪਹਿਲਾਂ, ਪੁੱਛਦੀ ਆ ਦੀਦੀ ਨੂੰ ਫੋਨ ਲਾ ਕੇ। ਵੀਰੇ ਪਰਮਲ ਸੱਠ ਰੁਪਏ ਕਿਲੋ ਆ, ਸੱਠ ਕਿਲੋ ਪਰਮਲ ਪਾ ਦੋ। ਤੇ ਅਰਬੀ ਕਿੰਨੇ ਰੁਪਏ ਕਿਲੋ ਆ? ਪੰਜਾਹ ਰੁਪਏ ਕਿਲੋ ਅਰਬੀ ਪਾ ਦੋ। ਉਹ ਬਈ ਗਾਇਜ਼, ਆਪਾਂ ਪਹੁੰਚ ਗਏ ਘਰ। ਜੁਝਾਰ ਨੂੰ ਨੀਂਦ ਆਉਂਦੀ ਸੀ, ਨਾਲ ਤੀ ਮੈਂ ਨੀਂਦ ਜੁਝਾਰ ਦੀ। ਦੀ ਤਿਆਰੀ ਹੋ ਰਹੀ ਹੈ ਜਾਣ ਦੀ, ਕਹਿੰਦੇ ਵੀ ਮੈਂ ਟੂਰਨਾਮੈਂਟ ਤੇ ਜਾਣਾ। ਹਜੇ ਪੱਕਾ ਪਤਾ ਨਹੀਂ ਨਾ, ਮੂਡ ਤੇ ਡਿਪੈਂਡ। ਚਲੋ ਆਪਾਂ ਤਾਂ ਉਤਰੀਏ ਜੁਝਾਰ ਸਿਆਂ। ਲਓ ਬਈ, ਮੈਂ ਕਰ ਦਿੰਨੀ ਆ ਸੰਨੀ, ਮੈਂ ਕਰ ਦਿੰਨੀ ਅੱਜ ਸੰਨੀ, ਸੱਚੀ ਕਹਿਣੀ ਆ। ਲੈ ਮੈਂ ਕਰ ਦਿੰਨੀ ਪੱਕਾ। Mummy done, deal done. Mummy ਚੱਲ ਉਹ ਕਰ ਲਿਆ ਆਪਦੀ। ਅੱਜ ਦੀਦੀ ਮੈਨੂੰ ਅਹ, ਨਵੀਂ ਸਬਜ਼ੀ ਸਿਖਾਉਣਗੇ ਬਣਾਉਣੀ, ਕਿਉਂਕਿ ਮੈਨੂੰ ਇਹ ਬਣਾਉਣੀ ਨਹੀਂ, ਮੈਨੂੰ ਨਾਮ ਵੀ ਨਹੀਂ ਸੀ ਪਤਾ ਇਹਦਾ, ਦੀਦੀ ਨੇ ਦੱਸਿਆ ਸੀਗਾ ਇਹਦਾ ਨਾਮ।
ਪਰਮਲ ਪਰਮਲ ਕਚਰੀਂਡੇ ਵੀ ਕਹਿੰਦੇ ਹੁੰਦੇ ਨੇ।
ਪਰਮਲ ਕਚਰਿੰਡੇ ਵੀ ਕਹਿੰਦੇ ਆ, ਦੀਦੀ ਸਿਖਾਉਣਗੇ ਅੱਜ। ਪਹਿਲਾਂ ਪਿਆਜ਼ ਕੱਟ ਲਈਏ, ਕੱਟਦਾ ਸਾਰੇ। ਓਏ ਜੁਝਾਰ ਸਿੰਘ, ਬਸ ਤੁਸੀਂ ਜਾਓਗੇ ਨਾ, ਗੇਟ ਬੰਦ ਕਰਦੀ ਆ ਮੈਂ। ਜਾ ਵਗ ਜਾ ਤਾਇਆ ਜੀ ਕੇ ਵਗ ਜਾਓ, ਜਾਓ ਭਾਜੋ ਭਾਜੋ ਪੁੱਤ ਵਗ ਜਾਓ, ਜਾਓ ਜੂੜੀ ਮਾਸਟਰ। ਪਹਿਲਾਂ ਇਹਨਾਂ ਨੂੰ ਧੋਤਾ, ਹੁਣ ਇਹਨਾਂ ਨੂੰ ਕੱਟਾਂਗੇ।
ਭਿੰਡੀਆਂ ਲੈ ਲਈਆਂ ਮੈਂ, ਉਹ ਇੱਟੀ ਦੀਆਂ ਸੀ। ਮੈਂ ਕਿਹਾ ਵੀਹ ਰੁਪਏ, ਮੈਂ ਕਿਹਾ ਵੀਰੇ ਆਹ ਦੇ ਦੇ। ਮੈਂ ਕਿਹਾ ਮੈਂ ਬਚਪਨ ਚ ਤਾਂ ਖਾਦੇ ਹੋਏ ਨੇ, ਕਦੇ ਖਾਦੇ ਨਹੀਂ। ਮੈਂ ਕਿਹਾ ਖਾ ਕੇ ਦੇਖ ਲਾਂ ਬਸ।
ਆਪਣੇ ਘਰੇ ਤਾਂ ਬਣਾਈ ਤੁਸੀਂ ਸੀ ਉਦਣ।
ਹਾਂ।
ਮੰਮੀ ਕਹਿੰਦੀ ਅੱਜ ਸ਼ਰਨ ਦੀ ਨੇ ਪਹਿਲੀ ਵਾਰੀ ਬਣਾਏ ਆ ਇਹ, ਆਪਣੇ ਤਾਂ ਕਹਿੰਦੀ ਕਦੇ ਨਹੀਂ ਬਣੇ।
ਪਰਮਲ। ਹੂੰ।
ਸੱਚੀ। ਪਹਿਲਾਂ ਤੇਲ ਪਾਵਾਂਗੇ, ਮੈਨੂੰ ਲੱਗਦਾ ਭਿੰਡੀਆਂ ਵਾਂਗੂ ਹੀ ਬਣਦੀ ਹੋਈ।
ਪਿੰਡੂ ਹੀ ਪਿੰਡੂ ਹੀ ਬਣਨੇ ਬਸ ਭਿੰਡੀਆਂ ਵਾਂਗੂ।
ਬਸ ਫਿਰ ਇਹਦੇ ਵਿੱਚ ਆਪ ਆਪ ਭੁੰਨਾਂਗੇ।
ਹੂੰ, ਪਹਿਲਾਂ ਪਿਆਜ਼ ਪਾ ਕੇ ਮਾੜੇ ਜਿਹੇ ਮਾੜਾ ਜਿਹਾ ਸੇਕ ਲਵਾਉਣਾ, ਫਿਰ ਵਿੱਚ ਆ।
ਪਹਿਲਾਂ ਪਿਆਜ਼ ਫਿਰ ਆ। ਠੀਕ ਹੈ,
ਇਹ ਕਿਉਂਕਿ ਥੋੜੇ ਪੱਕੇ ਜਿਹੇ ਨੇ ਵਿੱਚ ਇੱਕ ਦੋ, ਉਹਨਾਂ ਕਰਕੇ ਪਹਿਲਾਂ ਹੀ ਪਾ ਦਾਂਗੇ।
ਠੀਕ ਹੈ ਜੀ, ਠੀਕ।
ਅਰੇ।
ਅਰਬੀ ਵਿਕਣੀ ਆਈ ਹੈ ਨੌਕਰਾ, ਅਰਬੀ ਵਿਕਣੀ ਆਈ ਹੈ ਨੌਕਰਾ, ਸੇਰਕ ਲੈ ਦੇ ਮੈਨੂੰ, ਧੁੱਪੇ ਸਾਵੇਂ ਕੱਟਣ ਲੱਗੂ, ਯਾਦ ਕਰੂੰਗੀ ਤੈਨੂੰ, ਚੁੰਨੀ ਜਾਲੀ ਦੀ ਲੈ ਦੇ ਨੌਕਰਾ ਮੈਨੂੰ।
ਹਾਂ।
ਬਾਹਲੀ ਪੈਂਦੀ ਹੁੰਦੀ ਸੀ ਇਹ ਬੋਲੀ।
ਹੂੰ। ਨਾ, ਉਹ ਸਾਡੇ ਵੱਲ ਹੋਰ ਤਰ੍ਹਾਂ ਪਾਉਂਦੇ ਸੀ ਲਾ।
ਕਿਵੇਂ?
ਅਰਬੀ ਵਿਕਣੀ ਆਈ ਆ, ਆਈ ਆ ਮੇਲਣੀ, ਪਤਾ ਨਹੀਂ ਉਹ ਕਹਿੰਦਾ ਸਿਰ ਲੈਣਾ ਤੈਨੂੰ, ਉਦੋਂ ਜਵਾਬ ਵੀ ਹੁੰਦਾ ਪਤਾ ਨਹੀਂ।
ਹਾਂ ਹਾਂ, ਜਵਾਬ ਵੀ ਹੁੰਦਾਗਾ।
ਹਾਂ, ਕੀ ਕੀ ਜਵਾਬ ਆ ਮੈਨੂੰ ਤਾਂ ਨਹੀਂ ਯਾਦ ਹੈਗਾ।
ਉਹ ਮੈਨੂੰ ਲੱਗਦਾ ਗੀ- ਮੰਮੀ ਮੰਮੀ ਤੋਂ ਅਰਬੀ ਤੇ ਜਿਹੜੀ ਬੋਲੀ ਹੁੰਦੀ ਆ ਉਹ ਚ ਮੋੜ ਵੀ ਹੁੰਦਾ ਨਾ ਕੋਈ।
ਅਰਬੀ ਤੇ ਜਿਹੜੀ ਬੋਲੀ ਹੁੰਦੀ ਆ, ਉਹ ਚ ਕੋਈ ਮੋੜ ਵੀ ਹੁੰਦਾ? ਮੋੜ। ਅਰਬੀ ਵਿਕਣੀ ਆਈ ਹੈ ਨੌਕਰਾ ਸੇਰ ਕਲੇ ਦੇ ਮੈਨੂੰ ਧੁੱਪੇ ਸਾਵੇਂ
ਮੰਮੀ, ਦੁਕਾਨਾਂ ਹੈਗੀਆਂ ਨੇ ਦੁਕਾਨਾਂ।
ਧੁੱਪੇ ਸਾਵੇਂ ਚੀਰਨ ਲੱਗੂ, ਯਾਦ ਕਰੂੰਗੀ ਤੈਨੂੰ, ਚੁੰਨੀ ਜਾਲੀ ਦੀ ਲੈ ਦੇ ਨੌਕਰਾ ਮੈਨੂੰ।
ਤੈਨੂੰ, ਹਾਂ, ਲੈ ਦੇ ਫੌਜੀ ਆ ਮੈਨੂੰ ਨੌਕਰ ਕਿਉਂ ਲੈ ਕੇ?
ਨੌਕਰ, ਫੌਜੀ ਨੂੰ ਪਹਿਲਾਂ ਨੌਕਰ ਕਹਿੰਦੇ ਹੁੰਦੇ ਸੀ।
ਅੱਛਾ ਅੱਛਾ,
ਆਏ ਨਹੀਂ ਕਹਿੰਦੇ ਹੁੰਦੇ।
ਹਾਂ।
ਫੌਜੀ ਨਹੀਂ ਕਹਿੰਦਾ ਹੁੰਦਾ।
ਆਹ ਅਰਬੀ ਵਿਕਣੀ ਆ ਗਈ ਜੀ, ਨੌਕਰਾ ਲੈ ਦੇ ਸਿਰ ਮੈਨੂੰ।
ਹਾਂ
ਅੱਛਾ।
ਢਾਲ ਪੜਛਾਵੇਂ ਕੱਟਣ ਲੱਗੀ, ਯਾਦ ਕਰੂੰਗੀ ਤੈਨੂੰ, ਜਾਲੀ ਜੂੜੇ ਦੀ ਲੈ ਦੇ ਨੌਕਰਾ ਮੈਨੂੰ।
ਉਹ ਫਿਰ ਮੰਮੀ ਅਲੱਗ-ਅਲੱਗ ਹੁੰਦੀਆਂ ਨੇ ਇਹ ਕਿ ਹਾਂ, ਏਰੀਏ ਦੇ ਹਿਸਾਬ ਨਾਲ ਹੁੰਦੀਆਂ ਨੇ, ਫਿਰ ਸਮਝ ਗਈ।
ਹਾਂ, ਕੱਲ ਏਰੀਏ ਦੇ ਹਿਸਾਬ ਨਾਲ। ਆ ਪਾਤੇ।
ਜੁਝਾਰ ਦੇ ਤਾਈ ਮੰਮਾ ਕਹਿੰਦੇ ਮੈਂ ਜੁਝਾਰ ਵਾਸਤੇ ਖੇਡ ਲਿਆਉਣੀ ਆ, ਹਨਾ?
ਹਾਂ, ਇੱਥੇ ਮੇਲਾ ਪਹਿਲੀ ਵਾਰ ਆਇਆ ਨਾ ਇਹਦੇ ਹੁੰਦੇ।
ਕਿਉਂਕਿ ਹੁਣ ਸਾਡਾ ਵੱਡਾ ਜਵਾਕ ਤਾਂ ਵੱਡਾ ਹੋ ਗਿਆ, ਪਹਿਲਾਂ ਅਸੀਂ ਉਹਦੇ ਵਾਸਤੇ ਖੇਡਾਂ ਲੈ ਕੇ ਆਉਂਦੇ ਹੁੰਦੇ ਸੀ।
ਹਾਂ, ਉਹ ਅੱਜ ਸੌ ਰੁਪਇਆ ਲੈ ਕੇ ਗਿਆ ਸੀ, ਲਿਆਇਆ ਨਹੀਂ ਫਿਰ।
ਮੋੜ ਲਿਆ, ਬਸ ਠੀਕ ਹੈ।
ਹਾਂ, ਲੈ ਉਹਦੇ
ਮੈਂ ਵੀ ਕਈ ਵਾਰ ਜਾਂਦੀ ਉਹਨੂੰ ਕਹੇ, ਚਾਚੀ ਹੁਣ ਮੈਂ ਨਾ ਵੱਡਾ ਹੋ ਗਿਆ ਚਾਚੀ, ਮੈਂ ਖੇਡਾਂ ਨਾਲ ਨਹੀਂ ਖੇਡਦਾ ਹੁਣ, ਤੁਸੀਂ ਕੁਝ ਖਾਣ ਨੂੰ ਲਿਆਇਓ ਮੈਨੂੰ, ਕਰਦਾ ਹੁੰਦਾ।
ਹਾਂ ਫਿਰ। ਹਾਂ, ਹਾਏ ਕਿੰਨੀ ਗਰਮੀ।
ਤੇ ਖੇਡ ਲੈ ਕੇ ਆਉਣੇ ਆ। ਤੂੰ ਲੈਣੀ ਹੈ ਪੁੱਤ ਕੁਛ? ਮੈਂ ਪੁੱਤ ਮੇਰੇ ਪੁੱਤ ਨੂੰ ਵੀ ਦਵਾ ਕੇ ਲਿਆਉਂ। ਮੈਂ ਕੀ ਲਊ ਮੇਰਾ ਪੁੱਤ? ਤੇ ਨਹੀਂ, ਮੇਰੇ ਪੈਸਿਆਂ ਦਾ ਮੇਰੇ ਪੈਸਿਆਂ ਦਾ ਦਵਾ ਕੇ ਲਿਆਉਂ। ਨਾ ਬਈ, ਮੈਂ ਮੇਰੇ ਸੋਹਣੇ ਪੁੱਤ ਨੂੰ ਦਵਾ ਕੇ ਲਿਆਉਂ। ਚਾਚੂ ਨੂੰ ਫੋਨ ਕਰਨ ਜਾਂਦੇ ਆ ਪਿੰਡ ਵਾਲੀਆਂ ਦੁਕਾਨਾਂ ਤੇ, ਪਿੰਡ ਦੇ ਮੇਲੇ ਵਾਲੀਆਂ ਦੁਕਾਨਾਂ ਤੇ, ਦੁਸਹਿਰੇ ਵਾਲੀਆਂ ਦੁਕਾਨਾਂ ਤੇ ਸ਼ਾਪਿੰਗ ਕਰਕੇ ਆਉਣੇ ਆ। ਕੌਣ ਪਹਿਲਾਂ ਭੱਜੂ?
ਦਿੱਤੀ ਮੇਲੇ ਤੇ ਹੈ ਉਹ ਦਿੱਤਾ ਨੀ ਮੈਨੂੰ।
ਜੁਝਾਰ।
ਤੂੰ ਨੀਤ ਸਿੱਟ ਲਈ ਸੀ ਕਿਸੇ ਦੀ ਚੀਜ਼ ਤੇ।
ਕਿਸੇ ਦੀ ਚੀਜ਼ ਤੇ ਆ ਤਾਈਓ ਪੁੱਤ ਤੈਨੂੰ ਖੇਡ ਦਵਾ ਕੇ ਲਿਆਉਣੇ ਆ। ਬਾਲ ਦਾ ਬਈ ਬਾਲ ਛੱਡਦਾ ਨਹੀਂ ਸੀ। ਪਾਣੀ ਚੱਲ ਪਿਆ, ਓਹੋ ਹੋ, ਫੰਗ ਵੱਜ ਗਏ ਓਏ। ਲੈ ਲੈ ਓਏ ਯਾਰ, ਆ ਲੈ ਲੈ ਪੁੱਤ। ਕੀ ਲਏਗਾ, ਕੀ ਚੱਕੇਗਾ? ਇਹਨੇ ਕੁਛ ਨਹੀਂ ਚੱਕਣਾ, ਇਹਨੇ ਫੰਗ ਹੀ ਮਾਰਨੇ ਮੈਨੂੰ ਲੱਗਦਾ। ਕਿ ਚੱਕੂਗਾ, ਤੁਹਾਨੂੰ ਕੀ ਲੱਗਦਾ?
ਉਹ ਚੱਕ
ਟੁੱਟੀ ਪਈ ਆ ਪੁੱਤ ਇਹ ਤਾਂ, ਵਾਧੂ ਕਾਰਾਂ ਪਈਆਂ ਨੇ ਘਰੇ।
ਤੂੰ ਵੀ ਸੋਹਣੀ।
ਆ ਦੇਖ, ਚਲਾਉਣ ਵੀ ਲੱਗ ਗਿਆ, ਖੇਡਣ ਵੀ ਲੱਗ ਗਿਆ ਇਹ ਤਾਂ।
ਰੇਤੇ ਦਾ ਇਹ ਪੁੱਤ ਟੁੱਟੀ ਹੋਈ ਹੈ, ਤੂੰ ਨਾ।
ਗੁੰਤਾਜ ਨੂੰ ਮੈਂ ਦਵਾਤੀ ਸਲੇਟ। ਗੁੰਤਾਜ ਕਹਿੰਦਾ ਮੈਂ ਸਲੇਟ ਲੈਣੀ ਆ। ਅਸੀਂ ਲੈ ਲਈ ਸੌ ਰੁਪੀਸ ਦੀ। ਆ ਇੱਥੋਂ ਲਵਾਂਗੇ ਜੁਝਾਰ ਵਾਸਤੇ। ਕੀ ਲਏਗਾ ਜੁਝਾਰ?
ਕੱਪ ਲੈਣੇ ਰਸੋਈ ਆ ਲੈ ਲੈ ਸਿੱਧੂ ਮੂਸੇ ਵਾਲੀ ਗੱਡੀ।
ਕੀ ਲੈਣਾ?
ਇਹਦੀ ਨਿਗਾਹ ਉਹ ਚ ਟੁੱਟੀ ਹੋਈ ਚ।
ਇਹ ਉਹੀ ਜਿਹੀ ਲੱਭ ਰਿਹਾ ਕੋਈ। ਇਹ ਇਹ ਇੱਥੋਂ ਚੱਕੂ ਕੁਛ ਇਹ। ਓਹੋ, ਐਕਸਾਈਟਡ ਹੋ ਜਾ ਪਹਿਲਾਂ ਤੂੰ।
ਰੱਖ ਯਾਰ। ਜੇਸੀਬੀ ਲੈਣੀ ਨਾ।
ਇਹ ਬੈਨ ਜੀ ਦੇਖਦਾ ਹੈ।
ਗੁੱਡੀ ਤਾਂ ਕੀ ਕਰ।
ਗੁੱਡੀ ਤਾਂ ਉਹਨੇ ਪਰੀ ਕਰਤੀ, ਆਪ ਹੀ ਪਰੇ ਕਰਤੀ। ਆਏ ਕੀ ਚੱਕ ਲਿਆ? ਹਾਂ ਹਾਂ, ਇਹ ਦੇਖਿਓ ਇਹਨੂੰ ਜੇ ਚਲਾਊਗਾ।
ਆ ਵੱਡੇ ਨੇ ਉਹ ਟਾਇਰ ਆ ਲੱਗਿਆ।
ਓਏ ਆਹ ਦੇਖ ਕਿੰਨਾ ਘੈਂਟ ਆ, ਵਾਓ।
ਸੋਹਣਾ ਵੀ ਹੈ।
ਜੁਝਾਰ ਦੀ ਡਰੈਸ ਨਾਲ ਮੈਚ ਹੋ ਗਿਆ ਨਾਲੇ।
ਦੇਖੀ ਪੁੱਤ ਚਲਾ ਕੇ।
ਜੁਝਾਰ ਆ ਕੀ ਕੀਤਾ ਓਏ, ਆ ਕੀ ਕੀਤਾ ਓਏ?
ਆ ਗੱਲ ਸੁਣਿਓ, ਆ ਉਹ ਦੋ ਚੀਜ਼ਾਂ ਲੈ ਲਈਆਂ ਸੀ।
ਆ ਇੱਕ ਆ ਲੈਤੀ ਹੈ, ਇੱਕ ਆ ਲੈਤਾ। ਹਾਂ, ਪੰਜਾਹ ਰੁਪਏ ਦੀ ਹੋ ਕਹਿੰਦੇ ਤੁਸੀਂ। ਹਾਂਜੀ,
ਮੇਲੇ ਆ ਗਈ। ਸਤਿ ਸ੍ਰੀ ਅਕਾਲ।
ਲੈ ਆਪਾਂ ਲਾਸਟ ਦੁਕਾਨ ਵੀ ਦੇਖ ਕੇ ਆਵਾਂਗੇ, ਠੀਕ ਹੈ? ਆ ਦੋਨੇ ਚੀਜ਼ਾਂ ਲੈ ਵੀ ਇਹਨੂੰ ਜੁਝਾਰ ਨੂੰ ਖੜੀ ਤੁਹਾਡੇ ਤੋਂ
ਹਾਂ ਹਾਂ, ਇਹੀ ਦੇਖੀ ਜਾਂਦਾ, ਇਹੀ ਦੇਖੀ ਮੇਲੇ।
ਲੈ ਲਓ, ਕਾਂਟੇ ਕੂੰਟੇ ਲੈ ਲਓ, ਲੈ ਲਓ, ਦਵਾ ਦੀਏ ਟੌਪਸ।
ਕਰਾ ਦਈਏ ਤਾਂ
ਅਸੀਂ ਗਏ ਸਵੇਰੇ ਸੀ, ਜੁਝਾਰ ਦਾ ਮੇਲਾ ਤਾਂ ਹੁਣ ਬਣਿਆ।
ਹੁਣ ਬਣਿਆ ਦਾ
ਖੇਡਾਂ ਲੈ ਕੇ ਇਹਨੇ ਖੇਡਾਂ ਲੈ ਲਈਆਂ, ਅਗਲੇ ਟਰੈਕਟਰ ਲੈਤਾ ਜੌਂਡੀਅਰ।
ਲੌਂਡੀ ਆ ਹਰੇ
ਗੱਲ ਤਾਂ ਬਣੂ ਜੁਝਾਰ ਜੇ ਵੱਡਾ ਹੋ ਕੇ ਜੌਂਡੀਅਰ ਲਏਗਾ।
ਆ ਤਾਂ ਉਹਨਾਂ ਨੇ
ਲਓ ਬਈ, ਉਹ ਵੀ ਖੋਲ ਕੇ ਦਿੰਨੇ ਆ ਹੁਣ ਇਹਨੂੰ, ਟਰੈਕਟਰ ਵੀ ਖੋਲ ਕੇ ਦਿੰਨੇ ਆ।
ਇਹਨੂੰ ਦਿਖਿਆ ਨਹੀਂ ਇਹਨੇ।
ਮੰਮੀ ਰੇਟ ਸਹੀ ਸੀ ਇੱਥੇ, ਰੇਟ ਸਹੀ ਸੀ। ਹਾਂ, ਆਹ ਡੇਢ ਸੌ ਦਾ ਦਿੱਤਾ, ਨਹੀਂ ਉਹ ਕਿੰਨਾ ਮਹਿੰਗਾ ਦਿੰਦੇ ਆ।
ਸਸਤੇ ਸੀ ਇੰਨੇ। ਓਏ ਆ ਕੀ ਆ?
ਉਹ ਪੰਜਾਹ ਰੁਪਏ ਦੀ।
ਅੱਛਾ, ਟਰਾਲੀ ਵੀ ਆ।
ਉਹ ਵੈਰੀ ਗੁੱਡ।
ਨਿੱਕੀ ਜਿਹੀ ਟਰਾਲੀ ਵੀ ਆ, ਮੈਂ ਕਿਹਾ ਕਿਤੇ ਟੁੱਟਿਆ ਹੋਇਆ ਮੇਰਾ।
ਉਹ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਆ, ਵਾਓ।
ਇਹਨੂੰ ਤਾਂ ਉਹੀ ਵਧੀਆ ਲੱਗਦਾ। ਸੁਖਲੀਨ, ਤੂੰ ਵੀ ਭਿੱਜੀ ਪਈ ਆ, ਬੜੀ ਗਰਮੀ ਸੀ।
ਹਨਾ ਬਾਹਲੀ ਗਰਮੀ ਸੀ, ਬਾਹਲੀ ਗਰਮੀ, ਨਜਾਇਜ਼ ਗਰਮੀ ਸੀ। ਉਹ ਦੇਖੀ ਪਾਪਾ, ਤਾਇਆ ਜੀ, ਉਹ ਤਾਇਆ ਜੀ ਕਿੱਥੇ ਜਾਂਦੇ ਆ? ਜਾਣਾ ਤੁਸੀਂ ਨਾਲ? ਜਾਣਾ ਨਾਲ? ਜਾਓ ਵਗ ਜਾਓ, ਜਾਓ ਬਾਜੋ, ਜਾਓ ਪੰਪ ਤੇ ਵਗ ਜਾਓ, ਜਾਓ ਜਾਓ। ਓ ਜੂੜੀ ਦਾ ਹੱਥ ਤਾਂ ਹੱਥ 'ਚ ਤਾਂ ਨਹੀਂ ਜੂੜੀ। ਚਲ ਬਾਏ ਕਰ ਦੋ ਤਾਇਆ ਜੀ ਨੂੰ, ਬਾਏ ਕਰ ਦੋ ਫਿਰ, ਬਾਏ ਕਰ ਦੋ। ਪਾਪਾ ਨੂੰ ਦੱਸ ਦੋ, ਪਾਪਾ ਨੂੰ ਖੇਡਾਂ ਦਿਖਾ ਦਿਓ ਆਪਦੀਆਂ। ਲਓ ਲਓ, ਪਾਪਾ ਨੂੰ ਖੇਡਾਂ ਦਿਖਾ ਦਿਓ। ਪਾਪਾ
ਉਹ ਲੈਟਰ ਛੱਡ ਲਾ, ਤੂੰ ਛੱਡੀ ਨਹੀਂ।
ਛੱਡ ਲੂ ਵੀਰਾ ਕਿ ਪਾਪਾ ਖੇਡਾਂ ਦਿਖਾ ਦਿਓ, ਖੇਡਾਂ ਦਿਖਾਓ, ਦਿਖਾ ਦਿਓ, ਖੇਡਾਂ ਦਿਖਾ ਦਿਓ ਪਾਪਾ ਨੂੰ। ਚਲੋ ਪਾਪਾ ਨੂੰ ਖੇਡਾਂ ਦਿਖਾਉਣੇ ਆ। ਇੱਕ ਤਾਂ ਭਾਈ ਜੌਂਡੀਅਰ ਲਿਆਇਆਗਾ ਜੁਝਾਰ ਸਾਡਾ। ਇਹ ਸਾਡੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਗਾਇਸ। ਪਹਿਲਾਂ ਨਾ ਰਿੱਕੀ ਨੂੰ ਪੁੱਛਦੇ ਆ ਆਪਾਂ, ਰਿੱਕੀ ਵਾਸਤੇ ਰੋਟੀ ਲੈ ਕੇ ਜਾਂਦੇ ਆ ਵੀ ਉਹਨਾਂ ਨੂੰ ਕਿਵੇਂ ਦੀ ਲੱਗੀ।
Thank you very much.
ਖਾ ਕੇ ਬਤਾਈਏ ਕੈਸੀ ਲੱਗੀ।
ਯਾਰ ਨੂੰ
ਯਾਰ ਨੂੰ ਲਿਆਤੀ।
ਕਚਰਿੰਡੇ ਹੈ, ਕਚਰਿੰਡੇ।
ਹਾਂ, ਪਰਮਲ ਪਰਮਲ
ਹਾਂ।
ਵਧੀਆ ਬਣੀ ਆ। ਰੋਟੀ ਲਿਆਉਣੀ ਬਸ, ਹੋਰ ਦੂਜੀ ਤਾਂ ਨਹੀਂ ਲੈਣੀ ਦਾਲ। ਲਓ ਵੀ ਰਿੱਕੀ ਨੂੰ ਬਹੁਤ ਪਸੰਦ ਆਈ ਸਬਜ਼ੀ, ਠੀਕ ਹੈ, ਪਰਮਲ ਦੀ ਕਚਰਿੰਡੇ ਜਿਹਨੂੰ ਕਹਿ ਦਿੰਦੇ ਆ, ਬਹੁਤ ਵਧੀਆ ਲੱਗੀ ਉਹਨਾਂ ਨੂੰ ਤਾਂ। ਚਲੋ ਲਓ ਬਈ, ਸਾਰਾ ਕੰਮ ਨਿਬੜਨ ਤੋਂ ਬਾਅਦ ਹੁਣ ਆਪਾਂ ਬਣਾਈਆਂ ਨੇ ਅੱਜ ਘਰੇ ਸੇਵੀਆਂ, ਤੇ ਫਿਰ ਦੁੱਧ ਘਟ ਗਿਆ ਸੀਗਾ ਤੇ ਚਾਹ ਪਾਣੀ ਵਾਸਤੇ ਫਿਰ ਦੁੱਧ ਆਪਾਂ ਆਪਦੀ ਹੀ ਡੈਰੀ ਤੋਂ ਲੈਣ ਜਾਂਦੇ ਹਾਂ। ਇੱਧਰ ਸਾਡੇ ਤਾਇਆ ਜੀ ਕੇ ਘਰ, ਤਾਇਆ ਜੀ ਦੇ ਪੋਤੇ ਦੀ ਡੈਰੀ ਆ। ਮੰਮੀ ਕਹਿੰਦੀ ਵੀ ਮਨਪ੍ਰੀਤ ਬਾਕੀ ਕੰਮ ਬਾਅਦ ਚ ਕਰੀ, ਸੈਰ ਬਾਅਦ ਚ ਕਰੀ। ਮੈਂ ਕਿਹਾ ਸੈਰ ਹੋ ਹੀ ਜਾਣੀ ਆ ਮੇਰੀ, ਆਪਾਂ ਪਹਿਲਾਂ ਦੁੱਧ ਫੜ ਲਈਏ ਕੋਠੇ ਉੱਤੇ ਦੀ ਜਾ ਕੇ। ਓਏ ਹੋਏ, ਦਰਵਾਜ਼ਾ ਖੋਲੋ ਬਈ। ਦੁੱਧ ਦੀ ਕੇਨੀ ਤਾਂ ਫੜ ਲਈ, ਮੈਂ ਤਾਂ ਇੱਥੇ ਗੱਲਾਂ 'ਚ ਲੱਗ ਗਈ। ਮੈਂ ਤਾਂ ਮਹੂਰਤ ਦੀਆਂ ਗੱਲਾਂ ਕਰਨ ਲੱਗ ਗਈ ਵੀ ਕਦੋਂ ਮਹੂਰਤ ਕਰਨਾਗਾ ਆਪਾਂ ਨਵੀਂ ਦੁਕਾਨ ਦਾ। ਮੈਨੂੰ ਲੱਗਦਾ ਮੰਮੀ ਮੈਨੂੰ ਗਾਲਾਂ ਦਊਗੀ ਵੀ ਇਹ ਤਾਂ ਉੱਥੇ ਜਾ ਕੇ ਬੈਠ ਗਈ, ਉੱਥੇ ਫੜ ਲਈ ਵੀ ਇਹ ਤਾਂ ਦੁੱਧ ਨਹੀਂ ਫੜਦੀ, ਕੇਨੀ ਨਹੀਂ। ਇਹ ਨਹੀਂ ਪਤਾ ਮੰਮੀ ਮੈਨੂੰ ਗਾਲਾਂ ਦੇਈ ਜਾਂਦੀ ਹੋਵੇ। ਚਲੋ ਦੇਖਦੇ ਹਾਂ ਜਾ ਕੇ। ਉਤਰੀਏ ਪਹਿਲਾਂ। ਓਏ ਮੈਂ ਹੀ ਆ ਚੀਕੂ, ਆਹ ਦਾ ਬੰਦਾ ਹੀ ਹੈ। ਮੰਮੀ ਤੂੰ ਮੈਨੂੰ ਗਾਲਾਂ ਦਿੰਦੀ ਹੋਏਗੀ ਨਾ। ਲੈ ਸੁੱਕੀ ਨੇ ਬਿਠਾ ਲਿਆ ਸੀ ਮੈਨੂੰ। ਲੈ ਆ ਜਾ ਜੁਝਾਰ, ਚੱਲੀਏ। Two three one two. ਓਏ ਹੋਏ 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 ਹੋਏ। ਚਲੋ ਬਈ, ਥ੍ਰੀ। ਪੁੱਤ ਆਪਾਂ ਸੌਣਾ ਵੀ ਹੈ ਜੌਂਡੀਅਰ। ਓਏ ਮੇਰੇ ਜੌਂਡੀਅਰ, ਆਪਾਂ ਸੌਣਾ ਵੀ ਹੈ ਪੁੱਤ, ਆਇਆ ਚੱਲੀਏ।
ਪਤਾ ਨੀ ਕੀ ਪਾ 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 ਹੋਰ ਹੀ ਕੁਛ ਕਰੇ।
ਦੇਖੀ ਦੇਖੀ ਦੇਖੀ।
ਪਾਪਾ।
ਮੰਮੀ ਮੰਮੀ ਨਾਲੇ ਤੁਹਾਡੇ ਕਨੀ ਝਾਕਦਾ, ਨਾਲੇ ਮੇਰੇ ਕਨੀ ਝਾਕਦਾ ਵੀ ਇਹ ਕਿਉਂ ਬੈਠ ਗਈ ਆ ਕੇ।
ਉਹਦਾ ਹਰਾਮੀ।
ਲਓ ਬਈ ਗਾਈਜ਼, ਅਸੀਂ ਹੁਣ ਸਾਰੇ ਜਣੇ ਚੀ- ਅਸੀਂ ਲੈ ਕੇ ਚੱਲੇ ਸੀ ਚੀਕੂ ਨੂੰ ਸੈਰ ਤੇ। ਅਸੀਂ ਸਾਰੇ ਸਾਰੇ ਲੜ ਪਏ ਅਸੀਂ ਆਪਸ ਵਿੱਚ ਹੀ। ਦੇਖ ਲਓ ਕਿਉਂ, ਕਿਉਂਕਿ ਜੁਝਾਰ ਸਿੰਘ ਜੀ ਇਹ ਇਹ ਕਹਿੰਦਾ ਮੈਂ ਜਾਣਾ, ਚੀਕੂ ਨੂੰ ਮੈਂ ਫੜੂ। ਮੈਨੂੰ ਲੱਗਦਾ ਜੁਝਾਰ ਫੜੂ ਚੀਕੂ ਨੂੰ ਅੱਜ। ਓਏ ਹੋਏ ਓਏ ਹੋਏ ਓਏ ਹੋਏ ਹੋਈਏ ਆਪਾਂ। ਚੱਲ ਚੱਲ ਪਈਏ ਪੁੱਤ, ਚਲੋ ਘਰੇ ਚਲੀਏ। ਚਲੋ ਬਹੁਤ ਸੈਰ ਕਰ ਲਈ, ਚਲੋ ਹੁਣ ਘਰੇ ਚੱਲਦੇ। ਨਹੀਂ ਜਾਣਾ ਉੱਪਰ, ਆ ਜਾ। ਮੈਂ ਤੇ ਜੁਝਾਰ ਚੱਲਿਆ ਉੱਪਰ ਰੂਮ ਤੇ ਬਾਈ। ਜੁਝਾਰ ਜਮੀ ਨਹੀਂ ਟਿਕਦਾ ਸੀ, ਹਾਰ ਕੇ ਮੋਢਿਆਂ ਤੇ ਚੱਕ ਲਿਆ ਇਹਨੂੰ ਮੈਂ। ਹਾਂਜੀ ਗਾਇਜ਼, ਇਹ ਸੀਗਾ ਸਾਡਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ, ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਸਾਰੇ ਜਾਣੇ ਵੀ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਬਾਏ ਬਾਏ ਗਾਇਜ਼, ਖੁਸ਼ ਰੱਖੋ, ਖੁਸ਼ ਰਹੋ।